ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ kulwinder Ramgarhia। ਦੋਸਤੋ, YouTube ਤੇ ਵੀਡੀਓ ਪਾਉਂਦੇ ਸੀ ਤੇ YouTube ਵਾਲਿਆਂ ਨੇ ਜਿਹੜਾ ਆਪਣਾ ਚੈਨਲ ਸੀ ਉਹ ਕਰਤਾ ਡਿਲੀਟ। ਉਹਦੇ ਤੇ ਸਟ੍ਰਾਈਕ ਆ ਗਈਆਂ ਸੀ ਤਿੰਨ ਤੇ ਉਹ ਹੋ ਗਿਆ ਡਿਲੀਟ, ਉਹਨਾਂ ਨੇ ਰਿਮੂਵ ਕਰਤਾ। ਤੇ ਆਪਾਂ ਦੁਬਾਰਾ ਫਿਰ ਚੈਨਲ ਬਣਾ ਲਿਆ, kulwinder Ramgarhia channel ਦਾ ਨਾਮ ਹੈ, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਆ ਜੇ। ਤੇ ਉਸ ਚੈਨਲ ਤੇ ਆਪਣੇ 34 ਕੁ ਹਜ਼ਾਰ ਜਿਹੜੇ 34-35 ਹਜ਼ਾਰ ਸਬਸਕ੍ਰਾਈਬਰ ਸੀ, ਵੀਡੀਓ ਚੱਲਦੀਆਂ ਸੀ, ਠੀਕ ਸੀਗਾ ਤੇ ਮੋਨੋਟਾਈਜ਼ ਵੀ ਸੀਗਾ। ਤੇ 3 ਕੁ ਮਹੀਨਿਆਂ ਦੇ ਵਿੱਚ ਆਪਾਂ ਨੂੰ ਕੋਈ 8-9 ਹਜ਼ਾਰ ਰੁਪਈਆ ਜਿਹੜਾ ਉਹ ਆ ਜਾਂਦਾ ਸੀ ਉਹਦੇ ਤੇ। ਪਰ ਹੁਣ ਆਪਾਂ ਦੁਬਾਰਾ ਫਿਰ ਜ਼ੀਰੋ ਤੋਂ ਸ਼ੁਰੂ ਕਰਾਂਗੇ ਤੇ ਜ਼ੀਰੋ ਤੇ ਆ ਗਏ ਹਾਂ। ਤੁਹਾਡੀ ਸਪੋਰਟ ਦੀ ਲੋੜ ਹੈ, ਇਸ ਕਰਕੇ ਚੈਨਲ ਜਿਹੜੇ kulwinder Ramgarhia, ਇਸ ਚੈਨਲ ਨੂੰ ਆਪਣੇ ਨੂੰ YouTube ਦੇ ਨੂੰ ਜਿਹੜੇ ਨੂੰ ਇਹ ਨਵੇਂ ਨੂੰ ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਕੱਲ੍ਹ ਤੋਂ ਆਪਾਂ ਨਵੀਆਂ ਫਿਰ ਦੁਬਾਰਾ ਆਪਾਂ ਨਵੇਂ ਨਵੇਂ ਮੁੱਦਿਆਂ ਤੇ ਬੋਲਾਂਗੇ ਤੇ ਨਵੇਂ ਨਵੇਂ ਮੁੱਦਿਆਂ ਦੀਆਂ ਵੀਡੀਓ ਜਿਹੜੀਆਂ ਪਾਵਾਂਗੇ, ਜੋ ਆਪਣੇ ਸਮਾਜ ਦੇ ਵਿੱਚ ਵਿਚਰ ਰਿਹਾ ਤੇ ਕਿਵੇਂ ਇੰਸਟਾਗ੍ਰਾਮ ਤੇ ਲੋਕਾਂ ਦਾ ਜਿਹੜਾ ਬੁਰਾ ਹਾਲ ਹੈ ਤੇ ਕਿਹੜੇ ਪਾਸੇ ਨੂੰ ਆਪਣਾ ਸਮਾਜ ਜਾ ਰਿਹਾ। ਤੇ ਤੁਹਾਡੇ ਜਿਹੜੇ ਸਹਿਯੋਗ ਦੀ ਲੋੜ ਹੈ ਤੇ ਅੱਗੇ ਵੀ ਬਹੁਤ ਸਹਿਯੋਗ ਦਿੱਤਾ, ਵੀਡੀਓ ਚੱਲਦੀਆਂ ਵੀ ਸੀ ਠੀਕ ਆਪਣੀਆਂ, ਸਾਰਾ ਕੁਝ ਵਧੀਆ। ਤੇ ਆਹ ਚੈਨਲ ਫਿਰ ਦੁਬਾਰਾ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ kulwinder Ramgarhia, ਇਹਦਾ ਲਿੰਕ ਆ ਜਿਹੜਾ ਵਿੱਚ ਦੇਵਾਂਗੇ ਆਪਾਂ, ਉਹਦੇ ਤੇ ਕਲਿੱਕ ਕਰੋ ਤੇ ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਧੰਨਵਾਦ।